ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸ਼ਾਹਪੁਰਾ, ਤਹਿਸੀਲ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਬਿਲਕੁਲ ਤਰਨਤਾਰਨ ਸਾਹਿਬ ਤੋਂ ਦੋਸਤੋ ਜਿਹੜੀ ਸੜਕ ਇੱਕ ਨਿਕਲਦੀ ਹੈ ਬਿਲਕੁਲ ਜੰਡੋ ਕੇ ਸਰਹਾਲੀ ਨੂੰ ਤੇ ਅੱਗੇ ਲੌਕਾ ਕੈਰੋਂ ਤੇ ਬਿਲਕੁਲ ਪੱਟੀ ਚਲੀ ਜਾਂਦੀ ਆ। ਤੇ ਤਕਰੀਬਨ ਕੋਈ ਤਰਨਤਾਰਨ ਸਾਹਿਬ ਤੋਂ ਦੂਰੀ ਦੀ ਗੱਲ ਕਰ ਲਈਏ ਤਾਂ 2-3 ਕਿਲੋਮੀਟਰ ਦੀ ਸਾਰੀ ਦੂਰੀ ਹੈਗੀ ਆ ਇਸ ਪਿੰਡ ਦੀ। ਸੇਰੋਂ ਸ਼ਹਿਰ ਵੀ ਬਿਲਕੁਲ ਨੇੜੇ ਆ ਤੇ 2 ਕਿਲੋਮੀਟਰ ਦੀ ਦੂਰੀ ਜਿਹੜੀ ਆ ਸੇਰੋਂ ਦੀ ਆ।
2 ਕਿਲੋਮੀਟਰ।
ਤੇ ਤੁਸੀਂ ਖਾਸ ਵਿਜ਼ਿਟ ਪਿੰਡ ਸ਼ਾਹਪੁਰਾ ਕਰਨੀ ਆ ਦੋਸਤੋ। ਡਿਆਲ ਪਿੰਡ ਵੀ ਬਿਲਕੁਲ, ਡਿਆਲ ਪਿੰਡ ਵੀ ਹੈਗਾ ਦੋਸਤੋ, ਬਿਲਕੁਲ ਹੱਦ ਜਿਹੜੀ ਆ ਤੇ ਸ਼ਾਹਪੁਰੇ ਦੀ ਹੱਦ ਬਿਲਕੁਲ ਜਿਹੜੀ ਦੋਸਤੋ ਆਪਸੀ ਜਿਹੜੀ ਆ ਮੇਲ ਜੁਲ ਖਾਂਦੀ ਆ, ਮਿਲਦੀਆਂ ਹੱਦਾਂ ਨੇ ਬਿਲਕੁਲ ਪਿੰਡਾਂ ਦੀਆਂ। ਤੇ ਵੀਰ ਨਿਸ਼ਾਨ ਸਿੰਘ ਦੇ ਕੋਲੇ ਆਏ ਆ। ਇਸ ਘਰੇ ਦੋਸਤੋ ਪਹਿਲਾਂ ਵੀ ਆਪਾਂ ਵੀਡੀਓ ਅਪਲੋਡ ਕੀਤੀਆਂ ਨੇ ਚੈਨਲ ਦੇ ਉੱਪਰ, 2 ਤੋਂ 3 ਵੀਡੀਓ ਅਪਲੋਡ ਕੀਤੀਆਂ ਨੇ ਤੇ ਅੱਜ ਇਸ ਵੀਡੀਓ ਦੇ ਵਿੱਚ 3 ਵਹਿੜਾਂ ਦਿਖਾ ਦਾਂਗੇ, ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ ਤੇ ਬੱਚੇ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾ ਦਾਂਗੇ ਜੀ। ਠੀਕ ਹੈ ਜੀ। ਬਾਕੀ ਪਿਛਲੀ ਵੀਡੀਓ ਦੇ ਵਿੱਚ ਵੀ 2 ਝੋਟੀਆਂ ਆਈਆਂ ਸੀਗੀਆਂ, 2 ਝੋਟੀਆਂ ਸੀ ਕੱਟੀਆਂ ਸੀ, ਠੀਕ ਹੈ ਜੀ, ਉਹ ਵੀ ਵੀਰ ਹੋਣਾ ਨੇ ਸੇਲ ਕੀਤੀਆਂ ਸੀਗੀਆਂ। ਤੇ ਅੱਜ ਵੀ ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਇੱਕ ਝੋਟੀ ਤੁਹਾਨੂੰ ਦਿਖਾ ਦਾਂਗੇ ਤੇ ਇੱਕ ਕੱਟੀ ਆ। ਏਜ ਪੁੱਛ ਲਾਂਗੇ, ਰੇਟ ਪੁੱਛ ਲਾਂਗੇ, ਸੋ ਪੂਰੀ ਡਿਟੇਲ ਆਪਾਂ ਸਾਂਝੀ ਕਰਦੇ ਹਾਂ ਵੀਰ ਦੇ ਨਾਲ ਗੱਲਬਾਤ ਕਰਕੇ। 1 ਸਤੰਬਰ ਨੂੰ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਸ਼ਾਮ ਦੇ 5:30 ਵਜੇ ਦਾ ਸਮਾਂ ਹੈਗਾ। ਜਿਹੜਾ ਪਸ਼ੂ ਐਨੀਮਲ ਪਸੰਦ ਆਊਗਾ, ਹਰ ਵਾਰ ਦੋਸਤੋ ਫਸਟਲੀ ਇੱਕ ਰਿਕੁਐਸਟ ਹੁੰਦੀ ਹੈ ਵੀ 2 ਟਾਈਮ ਦੀ ਚਵਾਈ ਜ਼ਰੂਰ ਕਰ ਲਿਓ ਪਸ਼ੂ ਦੀ, ਗੱਭਣ ਪਸ਼ੂ ਤੇ ਕੇ ਤਸੱਲੀ ਕਰ ਸਕਦੇ। ਆਜੋ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ ਨਿਸ਼ਾਨ ਸਿੰਘ ਜੀ, ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਸੰਧੂ ਸਾਹਿਬ ਜੀ। ਬਹੁਤ ਵਧੀਆ ਜੀ।
ਅੱਛਾ ਭਾਜੀ ਨਿਸ਼ਾਨ ਸਿੰਘ, ਵਪਾਰ ਦਾ ਕੰਮ ਤਕਰੀਬਨ ਵਧੀਆ ਚੱਲੀ ਜਾਂਦਾ, ਲੈ ਆਉਂਦੇ ਹੋ ਪਸ਼ੂ ਹਨਾ?
ਹਾਂਜੀ, ਵਧੀਆ ਚੱਲੀ ਜਾਂਦਾ ਜੀ। ਹਾਂਜੀ ਹਾਂਜੀ।
ਠੀਕ ਹੈ। ਤੇ ਅੱਜ ਇਸ ਵੀਡੀਓ ਦੇ ਵਿੱਚ 3 ਵਹਿੜਾਂ ਆ ਗਈਆਂ ਜਰਸੀ, 2 ਜਰਸੀ ਆ ਗਈਆਂ, ਸਾਹੀਵਾਲ ਕ੍ਰਾਸ, ਤਾਜ਼ੀਆਂ ਸੂਈਆਂ, ਕਿੰਨੇ ਕਿੰਨੇ ਦਿਨਾਂ ਦੀਆਂ?
ਹਾਂਜੀ, ਤਿੰਨ ਵੈੜਾਂ, ਦੋ ਜਰਸੀ, ਇੱਕ ਸਾਹੀਵਾਲ ਕ੍ਰੋਸ। ਹਾਂਜੀ, ਤਾਜ਼ੀਆਂ ਬਿਲਕੁਲ ਸੂਈਆਂ ਜੀ। ਮਤਲਬ ਇਹਨੂੰ ਹਫ਼ਤਾ ਕੁ ਹੋ ਗਿਆ ਵਾ, ਇਹਨੂੰ ਕਦੇ 5-6 ਦਿਨ ਹੀ ਹੋ ਗਏ ਇੱਕ ਨੂੰ, ਤੇ ਉਹ ਪਰਲੀ ਨੂੰ ਵੀ ਹਫ਼ਤਾ ਕੁ ਹੋ ਗਿਆ।
ਹਾਂਜੀ ਠੀਕ ਹੈ, ਹਫ਼ਤਾ ਮਤਲਬ ਕਿ ਹਫ਼ਤੇ ਹਫ਼ਤੇ ਲੱਗ ਗਿਆ ਤਿੰਨੇ।
ਹਾਂਜੀ ਹਾਂਜੀ ਹਾਂਜੀ
ਠੀਕ ਆ। ਤੇ ਆਜੋ ਨਾਲ ਦੀ ਨਾਲ ਸ਼ੁਰੂਆਤ ਕਰਦੇ ਹਾਂ।
ਹਾਂਜੀ। ਆ
ਸੋ ਪਹਿਲੇ ਨੰਬਰ ਤੇ ਆਹ ਦੋਸਤੋ ਜਰਸੀ ਇੱਕ ਤੁਹਾਨੂੰ ਆਹ ਗਾਂ ਦਿਖਾ ਦਿੰਦੇ ਆ। ਅੱਛਾ, ਇਹ ਸੂਆ ਕਿੰਨਵਾਂ ਸੂਈ ਹੈ ਜੀ?
ਇਹ ਤੀਜੇ ਸੂਏ ਸੂਈ ਆ ਜੀ, ਤੇ ਦੁੱਧ ਇਹਦੇ ਥੱਲੇ 13 ਕਿਲੋ ਪੱਕਾ ਜੀ।
ਤੀਜੇ ਸੂਏ।
ਤੇ ਬਾਕੀ ਸੀਲ ਬਹੁਤ ਹੈ, ਇਤਨਾ ਹੀ ਬਹਿ ਜਾਓ, ਕੋਈ ਚੱਕਰ ਨਹੀਂ ਹੈ, ਕਿਤੇ ਲੱਤ ਨਹੀਂ ਲਵਾਉਂਦੀ, ਕੋਈ ਚੱਕਰ ਨਹੀਂ ਆ।
ਲਓ ਜੀ, ਸੂਆ ਦੋਸਤੋ ਤੀਜਾ, ਠੀਕ ਆ ਜੀ, 6 ਦਿਨ ਦਾ ਸਮਾਂ, ਮਗਰ ਬੱਚਾ ਆ ਗਿਆ ਪਹਿਲੇ ਨੰਬਰ ਵਾਲਾ।
ਹਾਂਜੀ, ਇਸ ਤਰ੍ਹਾਂ ਹੀ ਜਦੋਂ ਮਰਜ਼ੀ ਬਹਿ ਜਾਓ। ਤੇ ਮਗਰ ਇਹਦੇ ਵੱਛਾ ਵਾ ਜੀ ਆੜ। ਹਾਂਜੀ ਹਾਂਜੀ, ਪਹਿਲੇ ਨੰਬਰ ਵਾਲਾ। ਤੇ 7-8 ਦਿਨ ਹੋ ਗਏ ਇਹਨੂੰ ਸੂਈ ਨੂੰ ਜੀ।
ਪਹਿਲੇ ਨੰਬਰ ਤੇ ਆਹ ਬੱਚਾ ਮਗਰ ਜੀ, ਠੀਕ ਆ ਜੀ, 7-8 ਦਿਨ ਦਾ ਸਮਾਂ ਹੋ ਗਿਆ, ਬੱਚਾ ਮਗਰ ਬੱਚਾ। ਤੇ ਦੁੱਧ ਕਿੰਨਾ ਹਾਜ਼ਰ ਦੱਸਿਆ?
ਦੁੱਧ 13 ਕਿਲੋ ਥੱਲੇ ਦੇ ਜੀ।
13 ਕਿਲੋ। ਠੀਕ ਹੈ ਜੀ, 13 ਕਿਲੋ ਬਿਲਕੁਲ ਹਾਜ਼ਰ ਦੁੱਧ ਆ ਦੋਸਤੋ।
ਬਾਹਰ ਨੂੰ ਖੜ,
ਤੇ ਆਹ ਤੁਸੀਂ ਵੇਖ ਸਕਦੇ ਜਰਸੀ, ਠੀਕ ਹੈ, ਤੀਜਾ ਸੂਆ ਸੂਈ।
ਕੋਈ ਵੰਗਾ ਪਾਉਣ ਦੀ ਲੋੜ ਨਹੀਂ ਇਹਨੂੰ ਜੀ।
ਹਾਂ, ਚਵਾਈ ਚੁਵਾਈ ਦੀ ਚੰਗੀ ਆ,
ਚਵਾਈ ਪੋਲੀ, ਚਵਾਈ ਬਹੁਤ ਵਧੀਆ।
ਠੀਕ ਹੈ। ਆਹ ਦੇਖੋ, ਤੋਰ ਲਓ ਲੰਮਾ ਬੂਹੇ ਵੱਲ ਨੂੰ। ਹਾਂਜੀ, ਆਹ ਦੇਖੋ, ਠੀਕ ਆ। ਬਾਕੀ 13 ਕਿਲੋ ਜਿਹੜਾ ਦੋਸਤੋ ਹੁਣ ਦੁੱਧ ਕੋਈ ਵੀਰ ਮੰਨ ਸਕਦਾ ਹਾਜ਼ਰ ਆ ਬਿਲਕੁਲ। ਬੱਚਾ ਜਿਹੜਾ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਹੀ ਆ ਦਿਖਾਤਾ ਸੀਗਾ, ਮੇਲ ਕਾਫ ਆ, ਠੀਕ ਆ। ਤੇ ਚਵਾਈ ਵੀਰ ਕਹਿੰਦਾ ਵੀ ਇੱਕ ਨੰਬਰ ਆ, ਚਵਾਈ ਬਿਲਕੁਲ ਚੰਗੀ ਹੈ, ਠੀਕ ਆ। ਸੋ ਤੋਰ ਲਈਏ। ਆਹ ਦੇਖੋ। ਅੱਛਾ ਭਾਜੀ ਨਿਸ਼ਾਨ, ਕਿੰਨਾ ਮੁੱਲ ਲੈਣ ਦੇਣ ਕੀ ਫਿਰ ਕਰਾਂਗੇ ਇਹਦਾ?
ਲੈਣ ਦੇ ਵੀਰ ਜੀ 30,000 ਰੁਪਈਆ ਦਾ ਕਰਾਂਗੇ ਜੀ।
30,000।
ਹਾਂਜੀ।
ਇਹ ਛੱਡ ਛੜਾਈ ਵਾਲਾ ਕਿ ਵਿੱਚੋਂ ਛੋਟ ਛੱਪਾ ਹੁੰਦਾ?
ਨਹੀਂ ਕਰਾਂਗੇ ਮਾਨਤਾਨ ਵਿੱਚੋਂ ਮਤਲਬ।
ਉਹ ਤਾਂ ਹੁੰਦਾ ਆਏ ਗਏ ਭੈਣ ਭਰਾ ਦਾ ਜ਼ਰੂਰ, ਹਨਾ।
ਹਾਂਜੀ ਹਾਂਜੀ, ਜ਼ਰੂਰ ਕਰਾਂਗੇ। ਹਾਂਜੀ,
ਠੀਕ ਆ। 30,000 ਦੇ ਵਿੱਚੋਂ ਜਿਹੜਾ ਮਾਨਤਾਨ ਆ ਭਰਾਵੋ ਉਹ ਹੋ ਜਾਊਗਾ, ਜਿਹੜਾ ਵੀਰ ਕੋਈ ਖਰੀਦਦਾਰ ਘਰ ਆਊਗਾ, ਠੀਕ ਆ। ਉਸ ਤੋਂ ਪਹਿਲਾਂ ਤੁਸੀਂ ਚਵਾਈ ਤਸੱਲੀ ਕਰ ਸਕਦੇ ਜੀ।
ਮਤਲਬ ਬਹੁਤ ਸਿਰ ਸੂਈ ਦੀ ਲਿਆ, ਜਿੰਨੀ ਵਾਰੀ ਮਰਜ਼ੀ ਥੱਲੇ ਬਹਿ ਜਾਓ, ਕੋਈ ਚੱਕਰ ਨਹੀਂ।
ਆਹ ਲਓ ਜੀ, ਲਓ ਜੀ।
ਆ ਬੋਲੇ ਗਾਵਾਂ ਜੀ।
ਬਾਕੀ ਠੰਡੀ ਠੰਡੀ ਪੂਰੀ ਆ, ਸੀਲ ਸਾਊ ਪੂਰੀ।
ਹਾਂਜੀ
ਇਸ ਤੋਂ ਬਾਅਦ ਅੱਗੇ ਜਿਹੜੀ ਦੂਜੇ ਨੰਬਰ ਤੇ ਵੀ ਜਰਸੀ ਵੱਛੀ ਹੈਗੀ ਆ, ਠੀਕ ਆ।
ਹਾਂਜੀ।
ਇਹ ਵੀ ਜਰਸੀ ਵੈੜ ਤੁਹਾਨੂੰ ਦਿਖਾਉਂਦੇ ਆ ਦੋਸਤੋ। ਫੇਸ ਕੁਆਲਿਟੀ ਬਿਲਕੁਲ ਤੁਸੀਂ ਵੇਖੋ ਤੇ ਹਾਈਟ ਮੀਡੀਅਮ ਦੇ ਵਿੱਚ ਆ, ਆਹ ਫੇਸ ਕੁਆਲਿਟੀ ਹੈ ਜੀ। ਅੱਛਾ, ਇਹ ਵੀ ਬਿਲਕੁਲ ਤਾਜ਼ੀ ਸੂਈ ਹੈ, 6-7 ਦਿਨਾਂ ਦੀ,
ਇਹਨੂੰ ਸੂਈ ਨੂੰ ਜੀ 4-5 ਦਿਨ ਹੋ ਗਏ, ਕੋਈ ਬੌਲਾ ਮੰਨ ਲਿਆ, ਕੋਈ ਦੁੱਧ ਮੰਨ ਲਏ।
4-5 ਦਿਨ ਹੀ ਹੋਏ ਆ।
ਹਾਂਜੀ ਹਾਂਜੀ।
ਇਹ ਸੂਆ ਕਿੰਨਵਾਂ ਜੀ?
ਤੇ ਇਹ ਸੂਆ ਦੂਜਾ ਜੀ।
ਦੂਜਾ।
ਹਾਂਜੀ।
ਤੇ ਕਿੰਨਾ ਕੁ ਹੁਣ ਥੱਲੇ ਧਾਰਾਂ?
ਦੁੱਧ ਆ ਜੇ 6 ਲੀਟਰ ਜਿਹਦੇ ਥੱਲੇ।
6 ਲੀਟਰ ਦੋਵੇਂ ਡੰਗਾਂ ਦਾ।
ਹਾਂਜੀ, ਦੋਵਾਂ ਡੰਗਾਂ ਦਾ। ਤੇ ਇਹ ਬੱਚਾ ਇਹਦੇ ਮਗਰ ਵੱਛੀ ਜੇ, ਉਹ ਛੋਟੀ ਵਾਲੀ।
ਤੇ ਬੱਚਾ ਇਹਦੇ ਥੱਲੇ? ਠੀਕ ਆ।
ਤੇ ਬਾਕੀ ਇਹਦੇ ਨਾਲ ਇੱਕ ਥਣ ਦੇ ਵਿੱਚ ਮਾੜੀ ਜੀ ਹਵਾ ਭਰਦੀ, ਦੁੱਧ ਹੈਗਾ ਵਾ ਪਰ ਥੋੜਾ ਵਾ।
ਬੱਚੀ ਆ। ਅੱਛਾ, ਦੁੱਧ ਹੈਗਾ ਥੋੜਾ।
ਹਾਂਜੀ, ਥੋੜਾ ਵਾ, ਮਤਲਬ ਇਹ ਨਹੀਂ ਕਿ ਆਪਾਂ ਪੌਣਾ ਕੁ ਥਣ ਹੈਗਾ।
ਅੱਛਾ, ਹਾਂ, ਇਹ ਨੁੱਚੜ ਪੋਲਾ ਜਾਂਦਾ ਸਾਨੂੰ।
ਤਿੰਨ ਬਿਲਕੁਲ ਕਲੀਅਰ ਆ ਤੇ ਪੌਣਾ ਕੁ ਥਣ ਆ ਇੱਕ ਜੀ। ਬਿਲਕੁਲ ਪੋਲਾ, ਤੁਹਾਨੂੰ ਦਿਖਾ ਦਿੰਦੇ, ਬਹੁਤ ਠੰਡੀ, ਇਹਨੂੰ ਬਾਹਰ ਕੱਢ ਕੇ।
ਲਿਆਓ ਜੀ। ਦੂਜਾ ਸੂਆ ਦੋਸਤੋ ਤੇ 5-4 5 ਕੁ ਦਿਨ ਦਾ ਜਿਹੜਾ ਘੱਟੋ ਘੱਟ ਸਮਾਂ ਜਿਹੜਾ ਹੋਇਆ ਤੇ 6 ਕਿਲੋ ਧਾਰਾਂ ਜਿਹੜੀਆਂ ਥੱਲੇ ਮੌਜੂਦ ਆ। ਇੱਕ ਬਹਿਣੀ ਵਾਲਾ ਜਿਹੜਾ ਛੋਟਾ ਥਣ ਵਿਖਾਉਂਦੀ ਆ, ਬਹਿਣੀ ਵਾਲਾ ਜਿਹੜਾ ਦੋਸਤੋ, ਅਗਲਾ ਕਿ ਮਗਰਲਾ?
ਹਾਂਜੀ,
ਹਾਂ, ਮਗਰਲਾ।
ਆ ਮਗਰਲਾ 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 ਆ ਥਾਣ ਆ।
ਬਹਿਣੀ ਵਾਲਾ ਮਗਰਲਾ ਜਿਹੜਾ ਇਹ ਥਣ ਛੋਟਾ ਵਿਖਾਉਂਦੀ, ਇਹਦੇ 'ਚ ਕੁਝ ਕੁ ਧਾਰਾਂ, ਅੱਧੀਆਂ ਧਾਰਾਂ ਹੈਗੀਆਂ। ਆਹ ਦੇਖੋ, ਬਾਕੀ ਤਿੰਨੇ ਚੱਲਦੇ ਵਧੀਆ ਹਨਾ।
ਹਾਂਜੀ, ਸਾਰੇ ਚੱਲਦੇ, ਮਤਲਬ ਚੱਲਦਾ ਤੇ ਇਹ ਵੀ ਥੋੜਾ ਜਿਹਾ ਘੱਟ ਹੈ।
ਹਾਂ, ਇਹ ਘੱਟ ਆ।
ਹਾਂਜੀ, ਉਹ ਇਹਦੀ ਵੱਛੀ ਆ ਅਗਲੀ।
ਠੀਕ ਆ। ਅਗਲੀ ਉਹ ਜਰਸੀ।
ਹਾਂਜੀ, ਜਰਸੀ ਵੱਛੀ ਹੈ, ਬਹੁਤ ਪਿਆਰੀ ਵੱਛੀ ਹੈ।
ਆਹ ਲਓ ਜੀ, ਇਹ ਜਰਸੀ ਮਗਰ ਵੱਛੀ ਹੈ, ਠੀਕ ਆ। ਵੀ ਇਹ ਮੇਨ ਗੱਲ ਜਿਹੜੀ ਦੋਸਤੋ ਇਹ ਜ਼ਰੂਰ ਧਿਆਨ 'ਚ ਰੱਖ ਲਿਓ ਵੀ ਕੰਪੇਅਰ ਕਰੀਏ ਨਾ ਜੇ ਮਗਰਲੇ ਥਣ ਦੇ ਨਾਲ ਮਗਰਲਾ ਥਣ, ਤੇ ਅੱਧੋ ਅੱਧ ਦਾ ਫਰਕ ਆ ਵੀ ਅੱਧੀਆਂ ਧਾਰਾਂ ਵੀ ਕੁਝ ਕੁ ਗਲਾਸੀ ਕਹਿ ਲਈਏ, ਗਲਾਸੀ ਕਿ ਦੁੱਧ ਹੀ ਆ।
ਹਾਂਜੀ, ਮਤਲਬ ਜੇ ਹਿਸਾਬ ਦੁੱਧ ਇੰਨਾ ਕੀ ਇਹਦੇ ਵਿੱਚ ਜਿੰਨਾ ਕੁ ਦੁੱਧ ਕਰ ਲਓ,
ਬਿਲਕੁਲ। ਤੇ 6 ਕਿਲੋ ਟੋਟਲ ਧਾਰਾਂ ਜਿਹੜੀਆਂ 6 ਕਿਲੋ ਆ, ਠੀਕ ਆ। ਸੋ ਬਿਲਕੁਲ ਤਾਜ਼ੀ ਵੈਸੇ ਸੂਈ ਆ। ਦੁੱਧ ਤਕਰੀਬਨ ਜਿਹੜਾ ਦੋਸਤੋ ਸੇਵਾ ਕੋਈ ਚੰਗੀ ਵੀਰ ਕਰ ਲੂਗਾ, ਦੁੱਧ ਤੁਸੀਂ ਲੈ ਸਕਦੇ ਜੇ ਆਪਦੀ ਮਿਹਨਤ ਸਦਕਾ ਹੋਰ।
ਦੁੱਧ 10 ਕਿਲੋ ਕਰ ਆਏਗੀ ਵੱਛੀ।
ਹਾਂ।
ਠੀਕ ਹੈ। ਸੋ ਸਭ ਤੋਂ ਬਾਕੀ ਗੱਲ ਜਿਹੜੀ ਮੇਨ ਆ, ਹੈ ਵੀ ਤਾਜ਼ੀ ਆ ਹੈ।
ਤਾਜੀ ਤਾਜੀ।
ਹਾਂ, ਲਓ ਜੀ, ਬਾਕੀ ਥਣ ਥੁਣ ਪੂਰਾ ਲੰਬਾ ਥਣ, ਠੀਕ ਹੈ ਜੀ।
ਬਹੁਤ ਸੀਲ ਆ, ਕੋਈ ਵੰਗਾ ਪਾਉਣ ਦੀ ਇਹਨੂੰ ਲੋੜ ਨਹੀਂ ਆ ਤੇ ਤਾਜ਼ੀ ਆ, ਸੂਈ ਆ, ਮਤਲਬ ਦੁੱਧ 10 ਕਿਲੋ ਕਰੇਗੀ, 9-10 ਕਿਲੋ 2-4 ਦਿਨ ਸਾਂਭ ਕੇ।
ਠੀਕ ਹੈ, ਠੀਕ।
ਹਾਂਜੀ।
ਇਹਦਾ ਮੁੱਲ ਭਾਜੀ ਨਿਸ਼ਾਨ ਕੀ ਕਰਦੇ?
ਮੁੱਲ ਇਹਦਾ ਆਪਾਂ 22,000 ਰੁਪਈਆ ਕਰਦੇ ਜੀ।
22,000।
ਹਾਂਜੀ।
ਹੋਰ ਹੋ ਜਾਊਗਾ ਥੱਲੇ ਕੋਈ ਲੈਸ ਲੂਸ?
ਚਲੋ ਕਰਾਂਗੇ ਮਾਨਤਾ ਨਾਲ, ਕੋਈ ਭਰਾ ਆਊਗਾ। ਹਾਂਜੀ।
ਬਿਲਕੁਲ। ਤੇ ਅਗਲੀ ਗਾਂ ਨੂੰ ਕੱਢ ਲਈਏ, ਬਾਹਰ ਹੀ ਕੱਢ ਲਈਏ।
ਥੋੜੇ ਲੈ ਬੰਦ ਆ।
ਅਗਲੀ ਜਿਹੜੀ ਗਾਂ ਦੋਸਤੋ ਹੈਗੀ ਆ ਸਾਹੀਵਾਲ HF cross ਅੰਗ ਦੇ ਵਿੱਚ ਆ, ਠੀਕ ਹੈ ਜੀ।
ਸਾਨੇ ਸਾਹੀਵਾਲ।
ਕ੍ਰੋਸ ਅੰਗ ਦੇ ਵਿੱਚ ਤੈਨੂੰ ਜਿਹੜੀ ਅਗਲੀ ਆਪਾਂ ਵੈੜ ਦਿਖਾ ਦਿੰਦੇ ਆ।
ਸਾਹੀਵਾਲ ਜਰਸੀ ਦੇ, ਐਚ ਆਪਣੀ ਜਰਸੀ ਜਾਂਦੀ।
ਆ ਜਾ, ਠੀਕ ਹੈ। ਸਾਹੀਵਾਲ ਤੇ ਜਰਸੀ, ਬਾਈ ਨਿਸ਼ਾਨ ਕਹਿੰਦਾ ਵੀ ਸਾਹੀਵਾਲ ਤੇ ਜਰਸੀ ਦਾ ਕ੍ਰੋਸ ਆ। ਆਹ ਵੇਖੋ, ਠੀਕ ਆ। ਸੂਇਆਂ ਦੇ ਵਿੱਚ ਗਾਂ ਕਿੰਨਵੇਂ ਹੋਊਗੀ ਇਹ?
ਮਤਲਬ ਇਹ ਦੂਜੇ ਸੂਏ ਆ ਜੀ।
ਦੂਜੇ।
ਮਗਰ ਇਹਦੇ ਵੱਛਾ ਵਾ ਸੈਂਟਰ ਵਾਲਾ। ਥਣ ਬਹੁਤ ਵਧੀਆ ਲੱਗਾ ਇਹਨੂੰ ਸਾਰਾ।
ਠੀਕ ਹੈ। ਵਪਾਰ ਦੀ ਲਾਈਨ ਆ ਦੋਸਤੋ, ਸੂਏ ਵੀਰ ਨਿਸ਼ਾਨ ਦੂਜੇ ਕਹਿ ਰਿਹਾ, ਅੱਗੋਂ ਤੁਹਾਡੀ ਸਮਝ ਆ, ਤੁਸੀਂ ਆਪ ਦਾ ਸਮਝ ਵੇਖ ਸਕਦੇ ਹੋ ਘਰ। ਬਾਕੀ ਤਾਜ਼ੀ ਸੂਈ ਹੈ। ਦਿਨ ਕਿੰਨੇ ਦੱਸਿਆ ਨਾ?
ਦਿਨ ਇਹਨੂੰ ਹਫ਼ਤਾ ਕੁ ਹੋ ਗਿਆ ਅਜੇ, ਮੈਲੇ ਤੇ ਗਾਂ ਚਾਲੂ ਹੋਈ ਆ।
ਹਫਤਾ ਹੋ ਗਿਆ। ਮਗਰ ਇਹਦੇ ਵੱਛੀ ਹੈ।
ਮਗਰ ਇਹਦੇ ਵੱਛੀ ਆ ਸੈਂਟਰ ਵਾਲੀ।
ਠੀਕ ਹੈ। ਬੱਚੀ ਦੇ ਕੋਲ ਹੀ ਲੈ ਜਾਓ ਜੀ। ਆਹ ਦਿਖਾ ਦਿਓ,
ਆਹ ਵੱਛੀ ਆ।
ਆਹ ਲਓ ਜੀ, ਠੀਕ ਹੈ। ਆਹ ਬੱਚਾ ਜਿਹੜਾ ਬਿਲਕੁਲ ਤੁਸੀਂ ਵੇਖ ਸਕਦੇ ਹੋ, ਇਹਦੇ ਮਗਰ ਵੀ ਜਿਹੜੀ ਦੋਸਤੋ ਇਹ ਵੱਛੀ ਆ, ਫੀਮੇਲ ਕਾਫ, ਠੀਕ ਆ, ਬਲੈਕ ਕਾਫੀ ਕਲਰ ਦੇ ਵਿੱਚ। ਤੇ ਥਣ ਥੁਣ ਗਾਂ ਦਾ ਤੁਸੀਂ ਪੂਰਾ ਵੇਖ ਲਓ ਵੀ ਪੂਰਾ ਨੋਕ ਵਾਲਾ ਥਣ ਜੀ, ਮੁੱਠੀ ਥਣ ਤੇ ਪੂਰਾ ਨੋਕ ਵਾਲਾ।
ਠੰਡੀ ਹੈ, ਕੋਈ ਚੱਕਰ ਨਹੀਂ, ਇਹਨੂੰ ਵੀ ਵੰਗਾ ਪਾਉਣ ਦੀ ਕੋਈ ਲੋੜ ਨਹੀਂ ਆ।
ਆਹ ਲਓ ਜੀ,
ਇਦਾਂ ਹੀ ਆਰਾਮ ਨਾਲ ਬਹਿ ਜਾਓ ਥੱਲੇ, ਬੱਚਾ ਛੱਡੋ ਤੇ ਨਾ ਛੱਡੋ।
ਲਓ ਜੀ,
ਹਾਂਜੀ। ਥਣ ਵੀ ਸਾਰੇ ਚੰਗੇ ਵਧੀਆ ਲੱਗੇ।
ਮੈਂ ਨਾ ਵੀ ਮੱਝਾਂ ਦਾ ਥਣ ਹੈ ਜੀ।
ਮੱਝਾਂ ਵਾਲਾ ਥਣ ਲੱਗਾ ਜੀ।
ਅੱਛਾ, ਆਪਾਂ ਹੁਣ ਦੁੱਧ ਕਿੰਨਾ ਚਵਾ ਦਾਂਗੇ ਜੀ?
ਦੁੱਧ ਦੇ ਨਾਲ 10 ਕਿਲੋ ਚਵਾ ਦਾਂਗੇ ਜੀ।
10 ਕਿਲੋ। ਲਓ ਵੀ ਦੋਸਤੋ, 10 ਕਿਲੋ ਦੁੱਧ ਇਹਦੇ ਥੱਲੇ ਮੌਜੂਦ ਆ।
ਅੰਦਰ ਲੈ, ਅੰਦਰ ਲੈ।
ਤੇ ਆਹ ਮੂੰਹ ਮੱਥਾ ਹੈਗਾ, ਫੇਸ ਕੁਆਲਿਟੀ ਆ। ਬਾਕੀ ਥਣ ਭਾਂਡਾ ਜਿਹੜਾ ਤੁਸੀਂ ਆ ਵੇਖ ਕੇ ਚੈੱਕ ਕਰ ਲਓ। ਹਾਂਜੀ, ਤੋਰ ਲਈਏ। ਠੀਕ ਆ। ਇਹਦਾ ਮੁੱਲ ਭਾਜੀ ਫਿਰ ਨਿਸ਼ਾਨ ਕੀ ਰਹੂਗਾ?
ਮੁੱਲ ਇਹਦਾ 27,000 ਰੁਪਈਆ ਜੀ।
27 ਹੈ, 27,000।
ਹਾਂਜੀ। ਹਾਂਜੀ।
ਠੀਕ ਆ। ਇਹ 27,000 ਦੇ ਵਿੱਚ ਦੋਸਤੋ ਦਿੱਤੀ ਜਾਊਗੀ। ਬਾਕੀ ਛੋਟ ਛੱਪਾ ਮਾਨਤਾਨ ਕੋਈ ਖਰੀਦਦਾਰ ਵੀਰ ਘਰ ਆਉਂਦਾ, ਹਰ ਇੱਕ ਪਸ਼ੂ ਦੇ ਵਿੱਚੋਂ ਮਾਨਤਾਨ ਜਿਹੜਾ ਉਹ ਜ਼ਰੂਰ ਹੋ ਜਾਊਗਾ ਜਿਹੜਾ ਵੀਰ ਆਊਗਾ, ਠੀਕ ਆ। ਤੇ ਇਸ ਤੋਂ ਬਾਅਦ ਅਗਲੇ ਪਸ਼ੂ ਆਪਣੇ ਕੋਲ ਦੋ ਝੋਟੀਆਂ ਦੋਸਤੋ, ਇੱਕ ਕੱਟੀ ਆ ਤੇ ਇੱਕ ਝੋਟੀ ਆ।
ਇੱਕ ਝੋਟੀ ਆ ਤੇ ਇੱਕ ਕੱਟੀ।
ਇਹਦੀ ਜਿਹੜੀ ਆ ਝੋਟੀ ਆਪਾਂ ਬਈ ਆ ਵੱਡੀ ਝੋਟੀ, ਇਹਦੀ ਉਮਰ ਕਿੰਨੀ ਕੁ ਹੋਊਗੀ?
ਇਹਦੀ 22 ਮੰਥ ਹੈ ਜੀ ਇਹ।
22 ਮਹੀਨਿਆਂ ਦੀ ਹੈ।
ਹਾਂਜੀ।
ਠੀਕ ਹੈ।
ਝੋਟੀਆਂ ਪਹਿਲਾਂ ਵੀ ਜਿਹੜੀਆਂ ਵੇਚੀਆਂ, ਮੈਨੂੰ ਲੱਗਦਾ ਵੀ ਇਹਦੇ ਇਹਦੇ ਜਿੱਡੀਆਂ ਸੀ ਉਹ, ਹਨਾ?
ਹਾਂਜੀ, ਏਡੀਆਂ ਹੋ ਗਈ।
ਠੀਕ ਹੈ।
ਇੱਕ ਥੋੜੀ ਝੋਲੀ ਹੈ ਝੋਟੀ, ਚੰਗੀ ਉਹ ਤਾਂ ਮਤਲਬ ਪਿਓਰ ਚੰਨੀ।
ਹਾਂ, ਲਓ ਜੀ।
ਹਾਂਜੀ। ਮੋਹਰਾ ਦੇ ਵਿੱਚ ਸਿੰਗ ਵਧੀਆ ਬਹੁਤ ਮੁੜਿਆ ਵਾ।
ਠੀਕ ਆ, ਸਿੰਗੀ ਸੁੰਗੀ ਚੰਗੀ ਆ ਭਰਾਵੋ।
ਹਾਂਜੀ।
ਤੇ ਕਿਸੇ ਵੀਰ ਨੇ ਜੋੜੀ ਵੀ ਖਰੀਦਣੀ ਹੈ ਤੇ ਉਹ ਵੀ ਆਪਾਂ ਬਾਈ ਨਿਸ਼ਾਨ ਤੋਂ ਪੁੱਛ ਲਾਂਗੇ।
ਇੱਕ ਇਹ ਕੱਟੀ ਆ, ਇਹ 12 ਮਹੀਨਿਆਂ ਦੀ ਆ।
ਇਹ 12 ਸਾਲ ਦੀ ਹੈ?
ਸਾਲ ਇੱਕ ਦੀ ਹੈਗੀ ਹੈ ਜੀ।
1 ਸਾਲ ਦੀ ਹੈ।
ਹਾਂਜੀ
ਇਹ ਮਗਰ ਇਹ ਕੱਟੀ ਆ ਦੋਸਤੋ ਇੱਕ ਤੇ ਇੱਕ ਝੋਟੀ ਆ, ਮਤਲਬ ਕਿ ਉਹ 22 ਮਹੀਨਿਆਂ ਦੀ ਆ ਤੇ ਇਹ 12 ਮਹੀਨਿਆਂ ਦੀ ਹੈ।
ਹਾਂਜੀ ਹਾਂਜੀ ਹਾਂਜੀ। 12 ਮਹੀਨਿਆਂ ਦੀ।
ਠੀਕ ਹੈ, ਸਾਲ ਕੇ ਛੋਟੀ ਹੈ।
ਹਾਂਜੀ ਹਾਂਜੀ
ਤੇ ਜੋੜੀ ਕਿਸੇ ਵੀਰ ਨੇ ਪਾਉਣੀ ਤੁਸੀਂ ਤਾਂ ਵੀ ਖਰੀਦ ਸਕਦੇ ਜੇ।
ਹਾਂਜੀ ਹਾਂਜੀ
ਬਾਕੀ ਝੋਲੀ ਝਾਲੀ ਥਣ ਥੁਣ ਤੁਹਾਨੂੰ ਤਸੱਲੀ ਨਾਲ ਵਿਖਾ ਦਿੰਦੇ ਆ ਚਾਰੇ ਚੈੱਕ ਕਰਕੇ।
ਹਾਂਜੀ ਹਾਂਜੀ।
ਠੀਕ ਹੈ।
ਦਿਖਾ ਖੋਲ।
ਤੇ ਹਾਂ, ਐ ਨੂੰ ਲੈ ਆਓ ਜੀ, ਇੱਥੇ ਤੋਂ ਰੋਕ ਲਿਆ ਜੀ, ਹੈਂ ਜੀ ਰੋਕ ਲਿਆ ਜੀ। ਆਹ ਦੇਖੋ ਜੀ,
ਆ ਦੇਖੋ ਜੀ,
ਆਹ ਵੇਖੋ। ਠੀਕ ਆ, ਚਾਰ ਥਣ ਦੋਸਤੋ ਬਿਲਕੁਲ ਤੁਸੀਂ ਵੇਖੋ। ਠੀਕ ਆ, ਆ ਜਾਓ ਲੈ ਆਓ। ਠੀਕ ਆ, ਤੇ ਇਹਦਾ ਮੁੱਲ ਵੀ ਦੋਸਤੋ ਕੱਲੇ ਕੱਲੇ ਪਸ਼ੂ ਦਾ ਮੁੱਲ ਪੁੱਛ ਲਾਂਗੇ। ਤੇ ਆ ਕੱਟੀ ਇੱਥੋਂ ਮਾੜਾ ਦਿਖਾ ਦਿਓ ਬੇਸ਼ੱਕ, ਇੱਥੇ ਬੱਜੀ ਦਿਖਾ ਦੇ ਜੀ।
ਇੱਥੇ ਬੱਜੀ ਖਾ।
ਆਹ ਝੋਲੀ ਝਾਲੀ ਵਿਖਾ ਦਿਓ, ਆਹ ਵੇਖੋ। ਠੀਕ ਆ, ਥਣੀਆਂ ਥੁਣੀਆਂ ਵੇਖ ਲਓ ਦੋਸਤੋ, ਕਾਫੀ ਸੋਹਣੀਆਂ, ਚਾਰ ਥਣ, ਕੋਈ ਪੰਜਵਾਂ ਥਣ ਨਹੀਂਗਾ, ਚਾਰ ਥਣ। ਠੀਕ ਆ, ਕੱਟੀ ਦੇ। ਅੱਛਾ ਭਾਜੀ ਨਿਸ਼ਾਨ, ਕੀ ਮੁੱਲ ਰਹੂਗਾ ਜੇਕਰ ਕੋਈ ਜੋੜੀ ਲੈਣਾ ਚਾਹੁੰਦਾ ਜਾਂ ਇਕੱਲੇ ਸਿੰਗਲ ਸਿੰਗਲ ਪਸ਼ੂ ਦਾ ਕੀ ਰੇਟ ਆ?
ਮਤਲਬ ਜੋੜੇ ਦੇ 30,000 ਮੁੱਲ ਕਰਦੇ ਆ, ਬਾਕੀ ਸਿੰਗਲ ਦਾ ਫੋਨ ਤੇ ਕਰ ਲਾਂਗੇ ਜੇ ਕੋਈ ਲੈਣ ਦਾ ਚਾਹਵਾਨ ਹੋਊ ਤੇ।
ਹਾਂ, ਠੀਕ ਆ, ਮਤਲਬ ਕੋਈ ਲੈ ਜੇ ਤੇ ਚਲੋ ਜੋੜੀ ਲੈ ਜੇ, ਹੋ ਸਕਦਾ ਕੋਈ ਦੂਰ ਦਰਾਡਿਓਂ ਆਵੇ ਤੇ ਜੋੜੀ ਪਾ ਲੇ।
ਹਾਂਜੀ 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 ਹਾਂਜੀ।
ਠੀਕ ਆ, ਤੇ ਉਹ 30 ਜੋੜੀ 30,000 ਦੀ ਜੋੜੀ ਹੈ,
ਤਕਰੀਬਨ ਅੱਗੇ ਵੀ ਜੋੜੀ ਲੈ ਜਾਂਦੇ ਆ ਜਿੰਨੇ ਵੀ ਆਪਾਂ ਜਿੰਨੀ ਵਾਰੀ ਵੀਡੀਓ ਪਾਉਂਦੇ ਨਾ। ਹਾਂਜੀ ਹਾਂਜੀ ਹਾਂਜੀ।
30,000 ਦੀ ਦੋਸਤੋ ਵੀਰਾਂ ਦਾ ਵੀ ਇਹ ਜੋੜੀ ਦੇ ਦਾਂਗੇ। ਸੋ ਬਾਕੀ ਤੁਸੀਂ ਕੰਟੈਕਟ ਨੰਬਰ ਜਿਹੜੇ ਆ ਲਗਾਤਾਰ ਭਾਜੀ ਨਿਸ਼ਾਨ ਦੇ ਚੱਲਦੇ ਪਏ ਆ ਸਕਰੀਨ ਦੇ ਉੱਪਰ, ਨੰਬਰਾਂ 'ਤੇ ਤੁਸੀਂ ਕਾਲ ਕਰ ਸਕਦੇ ਜੇ, ਗੱਲਬਾਤ ਕਰ ਸਕਦੇ।
ਵਧੀਆ ਜੀ, ਵਧੀਆ।
ਠੀਕ ਆ, ਪਸ਼ੂ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਤੇ ਆ ਜੀ ਤਿੰਨ ਵਹਿੜਾਂ ਸੀਗੀਆਂ ਵੱਡੀਆਂ ਤੇ ਦੋ ਇਹ ਕੱਟੀਆਂ, ਕੱਟੀ ਤੇ ਇੱਕ ਝੋਟੀ ਦਿਖਾਤੀ ਹੈ।
ਨਹੀਂ, ਹਾਲ ਦੀ ਘੜੀ ਮੱਝ ਨਹੀਂ ਹੈਗੀ। ਅੱਜ ਗਾਵਾਂ ਹੀ ਅੱਜ ਕੱਢ ਕੇ ਭਰ ਕੇ ਪਰੇ।
ਠੀਕ ਆ, ਤੇ ਪਸ਼ੂ ਐਨੀਮਲ ਜਿਹੜਾ ਪਸੰਦ ਆਊਗਾ, ਔਰ ਰਿਕੁਐਸਟ ਇਹ ਹੁੰਦੀ ਹੈ ਵੀ ਆਪਦੀ ਨਰਖ ਪਰਖਾ ਤਸੱਲੀ ਆ ਤੁਸਾਂ ਕਰਨੀ। ਠੀਕ ਹੈ ਜੀ, ਇੱਕ ਟਾਈਮ ਚਵਾਈ ਕਰ ਲਓ ਕੋਈ ਵੀਰ, ਦੋ ਟਾਈਮ ਚਵਾਈ ਕਰ ਲਓ।
ਕੋਈ ਨਹੀਂ, ਮੈਂ ਆਉਣਾ ਤੁਹਾਡੇ ਕੋਲ, ਫਿਰ ਤੁਹਾਨੂੰ ਦੱਸਦਾ, ਮੱਝ ਹੈਗੀ ਇੱਕ ਚੰਗੀ।
ਤੇ ਪਸ਼ੂ ਜਿਹੜੇ ਇਸ ਘਰੇ ਆਉਂਦੇ ਰਹਿੰਦੇ ਆ, ਆਪਦੀ ਸਮੇਂ-ਸਮੇਂ ਦੇ ਨਾਲ ਤੁਸੀਂ ਜਿਹੜਾ ਕੰਟੈਕਟ ਬਣਾ ਕੇ ਰੱਖ ਸਕਦੇ ਜੀ। ਅੱਛਾ, ਨੰਬਰ ਆਪਣੇ ਜ਼ਰੂਰ ਬੋਲ ਦਈਏ ਜੀ।
ਨੰਬਰ 77105 70982।
ਹਾਂ
ਇੱਕ ਇਹ ਬੱਚੇ ਮੁੰਡੇ ਦੱਸ।
ਬੋਲੋ।
88475 68105।
ਹਾਂਜੀ, ਠੀਕ ਹੈ ਜੀ, ਹਰਮਨ ਸਿੰਘ।
ਹਰਮਨ ਸਿੰਘ ਨਾਂ ਹੈ ਜੀ।
ਹਾਂਜੀ ਹਾਂਜੀ।
ਠੀਕ ਆ, ਤੇ ਹਰਮਨ ਸਿੰਘ ਵੀਰ ਦਾ ਨਾਂ ਹੈ ਤੇ ਵੱਡਾ ਵੀਰ ਨਿਸ਼ਾਨ ਸਿੰਘ ਆ ਦੋਸਤੋ। ਤੇ ਪਸ਼ੂ ਵਪਾਰ ਦਾ ਕੰਮ ਆ, ਪਸ਼ੂ ਅੱਜ ਆਪਾਂ ਤੁਹਾਨੂੰ ਦਿਖਾਤੇ ਆ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।